ਕੀ ਹੋ ਗਿਆ ਵੀ ਪਈ ਹੈਗੀ? ਓ ਵੀ ਉੱਠੀ ਨਹੀਂ ਹੈਗੀ ਅੱਜ।
ਉੱਠਾਂ ਕੀ ਨੀ, ਹਾਂ, ਰਾਤ ਨੂੰ ਤਾਂ ਮੱਛਰ ਨਹੀਂ ਟਿਕਣ ਦਿੰਦਾ ਹੈਗਾ, ਇੰਨੀ ਗਰਮੀ ਆ। ਗੱਲਾਂ ਛੱਡ ਦੇ। ਆਏ ਹਾਏ ਹਾਏ।
ਮੈਂ ਵੀ ਆਖਾਂ ਐਡਾ ਵੱਡਾ ਦਿਨ ਚੜ੍ਹ ਗਿਆ, ਮੈਂ ਤਾਂ ਹਾਲੇ ਨੀ ਉੱਠੀ ਹੈਗੀ, ਲੈ ਸੁੱਤੀ ਪਈ ਹੈਗੀ।
ਸੁੱਤੀ ਕੀ ਉੱਠਾਂ, ਰਾਤ ਨੂੰ ਤਾਂ ਗਰਮੀ ਆ, ਮੱਛਰ ਖਾ ਜਾਂਦਾ ਤੋੜ ਤੋੜ ਕੇ। ਹਾਂ, ਪੱਖੇ ਵੀ ਨਹੀਂ ਹਵਾ ਦਿੰਦੇ ਹੈਗੇ। ਹੁਣ ਮਾਰ ਕੇ ਨੀਂਦ ਆ ਜਾਂਦੀ, ਤੜਕੇ ਜੇ ਨੀਂਦ ਆ ਜਾਂਦੀ, ਤੜਕੇ ਜੇ ਠੰਡ ਹੋ ਜਾਂਦੀ, ਮਾੜੀ ਜਿਹੀ ਨੀਂਦ ਆ ਜਾਂਦੀ ਆ। ਰਾਤ ਨੂੰ ਤਾਂ ਭਾਈ ਟਿਕਣ ਨਹੀਂ ਦਿੰਦਾ ਹੈਗਾ ਮੱਛਰ, ਇੰਨੀ ਗਰਮੀ।
ਆਪਣਾ ਮੱਛਰ ਵੀ ਬਾਹਲਾ ਹੋਇਆ ਪਿਆ ਗਾ।
ਬਾਹਲੀ ਹੋਈ ਪਈ ਆ।
ਹੋਰ ਇੰਨੀ ਗਰਮੀ ਹੋ ਰਹੀ ਹੈ।
ਹੋਰ ਨਹੀਂ, ਗਰਮੀ ਬਾਹਲੀ, ਆਪਾਂ ਵੀ ਉਹ ਡੱਬਾ ਜਿਹਾ ਲਵਾ ਲੈਨੇ ਆਗੇ, ਹਨਾ।
ਕਿਹੜਾ ਡੱਬਾ ਵੀ?
ਡੱਬਾ ਜਿਹਾ ਲੱਗਾ ਕਹਿੰਦੇ ਨੇ, ਮੈਂ ਤਾਂ ਸੁਣਿਆਗਾ, ਕਹਿੰਦੇ ਨੇ ਡੱਬਾ ਜਿਹਾ ਲੱਗਦਾ, ਕਹਿੰਦੇ ਨੇ ਠੰਡੀ ਹਵਾ ਮਾਰਦਾ ਗਾ ਉਹ।
ਚਿੱਟਾ ਜਿਹਾ ਡੱਬਾ ਉਹ?
ਪਤਾ ਨੀ ਚਿੱਟਾ ਜਿਹਾ ਹੀ ਹੋਊਗਾ, ਮੈਂ ਤਾਂ ਪਤਾ ਨੀ।
ਏਸੀ ਹੁੰਦਾ ਹੈਗਾ ਉਹ ਵੀ।
ਆਪਾਂ ਨਾ ਲਵਾ ਲਈਏ ਫਿਰ ਏਸੀ, ਮੌਜ ਨਾਲ ਪੈ ਜਾ ਕਰਾਂਗੇ, ਠੰਡੀ ਹਵਾ ਮਾਰਦਾ ਉਹ।
ਹੋਰ ਹੁਣ ਕਹਿੰਦੇ ਹੁੰਦੇ ਆ, ਕਹਿੰਦੇ ਠੰਡੀ ਠੰਡੀ ਹਵਾ ਮਾਰਦਾ ਹੈਗਾ।
ਫਿਰ ਆਪਾਂ ਲਵਾ ਕੇ ਦੇਖ ਲੈਨੇ ਆਂਗੇ, ਹਨਾ।
ਹੋਰ
ਆਪਾਂ ਪੁੱਛੀਏ ਨਾ ਠੰਡੀ ਹਵਾ ਦੇਖ ਲਾਂਗੇ, ਪੁੱਛ ਲਾਂਗੇ। ਕਿੰਨਾ ਦੇ ਹੁੰਦੇ ਨੇ ਉਹ ਡੱਬੇ ਜੇ? ਮੈਂ ਤਾਂ ਐ ਵੀ ਨਹੀਂ ਪਤਾ ਹੈਗਾ ਡੱਬੇ ਕਿਹਦੇ ਹੁੰਦੇ। ਏਸੀ ਦੁਕਾਨ ਤੋਂ ਲੈ ਆਉਂਦੇ ਆਂਗੇ।
ਦੁਕਾਨ ਤੋਂ ਨਹੀਂ ਮਿਲਦੇ ਵੀ ਆਪਣੇ।
ਕਿਉਂ?
ਹੋਰ ਉਹ ਤਾਂ ਮੰਡੀਓਂ ਮਿਲਣਗੇ, ਹੁਣ ਦੁਕਾਨ ਤੇ ਥੋੜੀ ਹੁੰਦੇ ਹੈਗੇ ਏਸੀ।
ਮੈਂ ਤਾਂ ਆਖਿਆ ਕਿਤੇ ਦੁਕਾਨ ਤੋਂ ਮਿਲ ਜਾਣਗੇ।
ਨਾ ਨਾ, ਦੁਕਾਨ ਦੁਕਾਨ ਤੇ ਨਹੀਂ ਹੁੰਦੇ ਹੈਗੇ।
ਫਿਰ ਹੁਣ ਮੰਡੀ ਕੀ ਕਰੀਏ ਹੁਣ?
ਉਹ ਤਾਂ ਜਦੋਂ ਆਪਾਂ ਫਰਿੱਜ ਲਿਆਂਦਾ ਸੀਗਾ ਹਨਾ, ਉਹਨਾਂ ਨੇ ਪਤਾ ਕਰ ਲਾਂਗੇ ਆਪਾਂ।
ਮੰਡੀ ਜਾਣਾ ਪਊਗਾ ਹੁਣ?
ਜਾਣਾ ਤਾਂ ਨਹੀਂ, ਕੀ ਪਤਾ ਫੋਨ ਨੰਬਰ ਹੋਊਗਾ ਉਹਨਾਂ ਦਾ, ਫੋਨ ਨੰਬਰ ਤੇ ਪੁੱਛ ਲੈਂਦੇ
ਕੀ ਪਤਾ ਫਿਰ ਆਏ ਛੱਡ ਕੇ ਜਾਣਗੇ ਕਿ ਨਾ, ਪੈਸੇ ਤਾਂ ਦਿੱਤੇ ਨਹੀਂਗੇ, ਪੈਸੇ ਬਿਨਾਂ ਦਿੱਤੇ ਕਿਵੇਂ ਛੱਡ ਕੇ ਜਾਣਗੇ?
ਨਾ ਵੀ ਛੱਡ ਹੀ ਜਾਂਦੇ ਆ ਚੀਜ਼ਾਂ ਤਾਂ। ਹੋਰ ਹੁਣ ਆਪਾਂ ਕਰਕੇ ਨਾ ਪੁੱਛੀਏ ਫੋਨ ਉਹਨਾਂ ਨੂੰ।
ਫੋਨ ਕਰਕੇ ਪੁੱਛਣਾ, ਫੋਨ ਕਰਕੇ ਪੁੱਛ ਲੈ, ਨਹੀਂ ਫਿਰ ਮੰਡੀ ਮੈਂ ਵਗ ਜਾਣੀ ਹੈਗੀ। ਮੰਡੀ ਜਾਇਆ ਨਹੀਂ ਆ। ਤੂੰ ਜਾਣਾ, ਤੂੰ ਵਗ ਚੱਲ ਹਨਾ?
ਨਾ, ਮੈਂ ਤਾਂ ਕੀ ਕਰੂੰਗੀ, ਚੱਲ ਤੂੰ।
ਮੰਡੀ ਵਾਲੇ ਕਿੱਥੇ ਜਾ ਉਹ ਦੁਕਾਨ ਆਈ ਨੀ, ਮੈਨੂੰ ਤਾਂ ਦੁਕਾਨ ਦਾ ਨਹੀਂ ਪਤਾ ਲੱਗਣਾ।
ਫਿਰ ਉਹੀ ਤਾਂ ਕਹਿਣਾ, ਫੋਨ ਕਰਕੇ ਪੁੱਛ ਲੈਂਦੇ ਆਂਗੇ ਆਪਾਂ ਹੁਣ। ਹੋਰ।
ਹਾਂ, ਕਰ ਲੈ ਚੱਲ।
ਹੋਰ ਮੈਂ ਲਿਆ ਮੈਂ ਚੱਕ ਕੇ
ਫੋਨ ਕਰਕੇ ਦੇਖ ਤੂੰ ਭਲਾ। ਫਰਿੱਜ ਲਿਆਂਦਾ ਸੀ ਆਪਾਂ ਨੇ, ਹਨਾ?
ਹਾਂ ਹਾਂ, ਹੋਰ।
ਫਰਿੱਜ ਲਿਆਂਦਾ ਸੀ, ਦੇਖ ਲਾ ਉਹ ਤੇ ਕੀ ਨੰਬਰ ਨੰਬਰ ਹੁੰਦਾ ਹੈਗਾ।
ਚੱਲ ਮੈਂ ਦੇਖਦੀ ਆਂ ਨੇ ਪਤਾ। ਲੈ ਵੀ ਇਹ ਤੇ ਹੋਊਗਾ ਫੋਨ ਨੰਬਰ ਉਹਨਾਂ ਦਾ, ਆਪਾਂ ਲਿਖਿਆ ਸੀਗਾ। ਮੈਨੂੰ ਲੱਗਦਾ ਆ ਪਿਆ ਹੈਗਾ ਹਨਾ ਫਰਿੱਜ ਵਾਲਿਆਂ ਦਾ।
ਲੈ।
ਲੈ ਫੋਨ।
ਲੈ ਲਾ ਲਾ ਫੋਨ, ਲੈ ਲਾ ਲਾ ਫੋਨ, ਫੋਨ ਲਾ ਕੇ ਦੇਖ। ਨਹੀਂ ਨਾ ਗਰਮੀ ਮੱਤ ਮਾਰ ਦਿੰਦੀ ਆ, ਆਪਾਂ ਵੀ ਬਹਿ ਜਾਂਗੇ। ਦੇ ਲੋਕਾਂ ਤੋਂ ਸੁਣਦੇ ਤਾਂ ਹੈਗੇ ਆ ਵੀ ਠੰਡਾ ਜਿਹਾ ਕਮਰਾ ਹੋ ਜਾਂਦਾ ਉਹਦੇ ਨਾਲ।
ਹੋਰ ਹੁਣ ਲੱਗ ਤਾਂ ਗਿਆ। ਆ ਲੱਗ ਗਿਆ, ਕਰੋ ਗੱਲ, ਚੱਕ ਲੈ।
ਤੂੰ ਕਰ ਲੈ ਗੱਲ।
ਕਰ ਲੋ।
ਕਰ ਲੈ, ਕਰ ਲੈ ਤੂੰ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਅਸੀਂ ਚਹਿਲਾਂ ਤੋਂ ਬੋਲਦੇ ਸੀਗੇ।
ਤੇ ਉਹ ਅਸੀਂ ਨਾ ਫਰਿੱਜ ਲੈ ਕੇ ਗਏ ਸੀਗੇ ਤੇ ਤੁਹਾਡੇ ਏਸੀ ਮਿਲ ਜਾਣਗੇ?
ਕਿ ਜਿਹੜਾ ਠੰਡਾ ਜਿਹਾ ਉਹ ਕਰ ਦਿੰਦੇ ਨੇ, ਠੰਡੀ ਠੰਡੀ ਹਵਾ ਮਾਰਦਾ ਹੈਗਾ। ਉਹ ਲੈਣਾ ਸੀ ਤਾਂ।
ਹਾਂ ਹਾਂ। ਅੱਛਾ, ਅਸੀਂ ਨਾ ਮੰਗਵਾਉਣਾ ਸੀਗਾ। ਠੀਕ ਆ।
ਲੈ ਮੇਰੀ ਕਰਾ ਗੱਲ, ਕੀ ਕਹਿੰਦਾ?
ਆ ਲੈ।
ਹੂੰ?
ਕਰੋ ਗੱਲ।
ਕੀ ਕਹਿੰਦਾ ਵਾ?
ਹੈਗੇ ਨੇ ਕਹਿੰਦਾ ਏਸੀ ਤਾਂ।
ਹੈਲੋ, ਉਹ ਜੇ ਅਸੀਂ ਤਾਂ ਭਾਈ ਉਹ ਲੈਣਾ ਜਿਹੜਾ ਠੰਡੀ ਜਿਹੀ ਹਵਾ ਮਾਰਦਾ ਹੈਗਾ। ਸਾਨੂੰ ਤਾਂ ਗਰਮੀ ਬਾਹਲੀ ਲੱਗਦੀ ਆ, ਉਹ ਠੰਡੀ ਠੰਡੀ ਹਵਾ ਮਾਰਦਾ, ਉਹ ਮੰਗਾਉਣਾ ਗਾ। ਮਿਲ ਜੂ ਤੁਹਾਡੇ? ਫਿਰ ਤੁਸੀਂ ਹੁਣ ਸਾਡੇ ਤਾਂ ਕੋਈ ਲੈਣ ਆਉਣ ਵਾਲਾ ਨਹੀਂ ਹੈਗਾ ਤੇ ਤੁਸੀਂ ਛੱਡ ਜਿਓ। ਹੂੰ, ਛੱਡ ਜਿਓ ਤੁਸੀਂ, ਫਿਰ ਪੈਸੇ ਅਸੀਂ ਇੱਥੇ ਆਇਆ ਨੂੰ ਦੇ ਦਾਂਗੇ, ਪੈਸੇ ਤਾਂ ਨਹੀਂ ਅਸੀਂ ਰੱਖਦੇ। ਛੱਡ ਜਿਓ ਫਿਰ ਉਹ ਲਾ ਕੇ ਫਿਰ ਸਾਨੂੰ ਕਿਹੜਾ ਚਲਾਉਣਾ ਚਲਾਉਣਾ ਆਊਗਾ, ਫਿਰ ਤੁਸੀਂ ਦੱਸੋਗੇ ਵੀ ਸਾਨੂੰ। ਅੱਛਾ, ਮੁੰਡਾ ਆਊਗਾ ਲਾਉਣ ਫਿਰ ਹੈਂ।
ਬਿੱਲ ਲਵਾਉਣ ਵਾਲਾ ਬੰਦਾ ਹੀ ਭੇਜੋ।
ਠੀਕ ਆ, ਚੱਲ ਭੇਜ ਦਿਓ ਫਿਰ ਪੈਸੇ, ਬਸ ਜਿਹੜਾ ਕੋਈ ਆਊਗਾ ਛੱਡਣ ਉਹਨੂੰ ਦੇ ਦਾਂਗੇ ਪੈਸੇ ਅਸੀਂ।
ਅੱਜ ਹੀ ਭੇਜ ਦਿਓ।
ਭੇਜ ਦਿਓ ਚੰਗਾ। ਸਾਨੂੰ ਤਾਂ ਗਰਮੀ ਰਾਤ ਕੱਢਣੀ ਔਖੀ ਹੋ ਰਹੀ ਆ, ਬਾਹਲੀ ਗਰਮੀ ਲੱਗਦੀ ਆ ਗਈ। ਚੱਲ ਠੀਕ ਆ, ਚੰਗਾ ਭੇਜ ਦਿਓ। ਠੀਕ।
ਚੱਕ ਲੈ ਵੀ ਏਸੀ ਵੀ ਆਪਣਾ ਆਜੂ ਅੱਜ ਹਨਾ।
ਹੋਰ ਨੀ, ਅੱਜ ਦੀ ਰਾਤ ਤਾਂ ਸੌਖੀ ਨਿਕਲੂਗੀ ਹਨਾ।
ਹੋਰ ਹੁਣ ਵਧੀਆ। ਤੇ ਲਵਾਉਣ ਵਾਲਾ ਬੰਦਾ ਹੀ ਭੇਜਣਗੇ ਨਾਲ?
ਪਤਾ ਨੀ ਮੈਨੂੰ ਤਾਂ, ਆਏ ਤੋਂ ਪਤਾ ਲੱਗੂਗਾ ਕੌਣ ਕਿਵੇਂ ਕਰਨਗੇ।
ਫਿਰ ਆਪਾਂ ਨੂੰ ਤਾਂ ਹੁਣ ਆਉਂਦਾ ਨਹੀਂ ਹੈਗਾ, ਲਵਾਉਣ ਵਾਲਾ ਵੀ ਭੇਜਣਗੇ ਹਨਾ।
ਹੂੰ, ਛੇਤੀ ਛੇਤੀ ਕੰਮ ਕਰ ਹੁਣ, ਕੰਮ ਕਰ ਲੈ ਦਬਾ ਦਬ ਕੇ ਨਾ।
ਲੈ ਫਿਰ ਮੈਂ ਕਰਦੀ ਹਾਂ ਕੰਮ ਹੋਰ।
ਹੂੰ, ਕਰ ਲੈ ਫਿਰ, ਭਾਈ ਆ ਜਾਊਗਾ, ਭਾਈ ਆ ਜਾਊਗਾ, ਲੈ ਠੰਡੀ ਠੰਡੀ ਹਵਾ ਲਾਵਾਂਗੇ।
ਫਿਰ ਏਸੀ ਵਾਲੇ ਆ ਜਾਣਗੇ।
ਚੱਲ ਕਰ ਲੈ, ਮੈਂ ਤਾਂ ਫਿਰ ਮੈਂ ਮੇਰੇ ਕਰਨ ਵਾਲਾ ਹੈਗਾ ਕੋਈ ਕੰਮ?
ਚੱਲ ਹੋਰ ਕਰਦੀ ਹਾਂ, ਪੈ ਜਾਣੇ 10 ਮਿੰਟ ਪੈਣੇ ਆ ਤਾਂ।
ਜੇ ਹੈਗਾ ਤਾਂ ਕਰ ਲੈਣੀ ਹੈਗੀ।
ਨੀਂਦ ਆ ਕਿਸੇ ਵੀ?
ਪੈ ਗਈ ਤੀ ਹੋਰ, ਰਾਤ ਨੂੰ ਤਾਂ ਨੀਂਦ ਨਹੀਂ ਆਉਂਦੀ। ਰਾਤ ਨੂੰ ਤਾਂ ਗਰਮੀ ਹੋ ਜਾਂਦੀ ਹੈ ਇੰਨੀ ਇੰਨੀ, ਮੱਛਰ ਖਾਂਦਾ ਤੋੜ ਕੇ।
ਹੋਰ ਹੁਣ ਬਾਹਲੀ ਗਰਮੀ ਹੋਈ ਪਈ ਹੈਗੀ।
ਤੇ ਹੁਣ ਬਿੰਦ ਪੈ ਗਈ, ਫਿਰ ਮੈਂ ਨੀਂਦ ਆ ਗਈ।
ਹੋਰ ਕੀ ਕਰੀਏ। ਐਵੇਂ ਏਸੀ ਤਾਂ ਆਪਣਾ ਕੱਲ ਦਾ ਛੱਡ ਕੇ ਗਏ ਆ, ਕਿਤੇ ਲਾਉਣ ਵਾਲਾ ਭਾਈ ਤਾਂ ਆਇਆ ਨਹੀਂ ਹੈਗਾ, ਨਾ ਹੀ ਭੇਜਿਆ ਗਾ ਉਹਨਾਂ ਨੇ।
ਕਾਹਦੋਂ ਨੀ ਭੇਜਿਆ ਕੁੜੇ? ਫਿਰ ਫੋਨ ਕਰਕੇ ਪੁੱਛ ਲੈ ਕਿ ਭਾਈ ਲੈ ਇਸ ਤਾਂ ਇੱਕ ਸਾਨੂੰ ਤਾਂ ਕੱਲ ਦਾ ਚਾਅ ਚੜਿਆ ਪਿਆ ਸੀਗਾ ਵੀ ਏਸੀ ਲੱਗੂਗਾ।
ਕੀ ਪਤਾ ਹੁਣ। ਹੋਰ ਹੁਣ ਸਾਨੂੰ ਤਾਂ ਇੰਨਾ ਚਾਅ ਸੀਗਾ।
ਇੱਕ ਰਾਤ ਅਸੀਂ ਵੀ ਠੰਡੀ ਹਵਾ ਲਾਵਾਂਗੇ। ਠੰਡੀ ਹਵਾ ਕੀ, ਰਾਤ ਫੇਰ ਔਖੀ ਕੱਢੀ ਆ ਗਈ। ਆ ਕਿ ਆਜੂ ਆਜੂ ਆ ਚਾ ਚਾ ਆਜੂ ਆਜੂ ਆ ਚਾਚੀ, ਚਲ ਔਖੀ ਸੌਖੀ ਰਾਤ ਨਿਕਲ ਗਈ। ਤੇ ਹੁਣ ਅੱਜ ਦਾ ਫੋਨ ਕਰ ਭਾਈ, ਅੱਜ ਦੀ ਰਾਤ ਨਹੀਂ ਨਿਕਲਦੀ ਹੈਗੀ।
ਚੱਲ ਫੋਨ ਕਰਕੇ ਪੁੱਛ ਲੈਂਦੇ ਆ ਫਿਰ, ਹੋਰ ਕੀ ਹੈਗਾ।
ਹੋਰ ਫੋਨ ਕਰ ਲਾ, ਨਹੀਂ ਦੇਖ ਲਾ ਬਿੰਦ ਕਡੀਕ ਲਾ, ਜੇ ਆ ਗਿਆ ਤਾਂ ਆ ਗਿਆ, ਨਹੀਂ ਫਿਰ ਫੋਨ ਕਰਦੀ ਕਿ ਭਾਈ ਅੱਜ ਤਾਂ ਸਾਡੀ ਰਾਤ ਸਾਨੂੰ ਤੋਂ ਨਿਕਲਦੀ ਨਹੀਂ ਹੈਗੀ ਔਖੇ ਸੌਖੇ ਹੈਂ ਵੀ ਆਪਦਾ ਭਾਈ ਹੁਣ ਉਹ ਕਰ ਲਾ।
ਹੋਰ ਤਾਂ ਇੰਨੀ ਗਰਮੀ ਹੋਈ ਪਈ ਹੈ, ਤੁਸੀਂ ਕੱਲ ਹੀ ਲਾ ਜਾਂਦੇ ਆ ਕੇ ਲੈ।
ਹਾਂ, ਬਾਹਰ ਵੱਜੀ ਜਾਂਦੀ ਬੈਲ ਆ, ਕੌਣ ਆ ਦੇਖ ਜਾ ਦੇਖੀ ਜਾ ਕੇ ਕਿਤੇ।
ਹਾਂ ਦੇਖਣ।
ਨਹੀਂ ਕੌਣ ਤੀ ਬਾਹਰ ਚ ਹੈਂ?
ਮੰਮੀ ਹੁਣ ਇੱਕ ਭਾਈ ਆ ਖੜਾ, ਪਤਾ ਨਹੀਂ ਕੌਣ ਹੈਗਾ, ਦੇਖ ਕੇ ਆਈ ਆ ਕੇ।
ਦੇਖਾਂ ਮੈਂ, ਦੇਖ ਕੇ ਆਉਣੀ ਆ, ਚੱਲ ਮੈਂ।
ਹੋਰ ਮੈਂ ਦੇਖ ਜਾ ਕੇ, ਪਤਾ ਨਹੀਂ ਕੌਣ ਹੈ।
ਹਾਏ, ਕੌਣ ਆ ਗਿਆ?
ਹਾਂ, ਕੌਣ ਆ ਭਾਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਏਸੀ ਕਿਹਾ ਦੱਸਿਆ ਸੀਗਾ ਮੈਨੂੰ, ਏਸੀ ਲਾਉਣ ਆਉਣਾ ਸੀ।
ਏਸੀ ਲਾਉਣ ਤੇ ਲਾ ਜਾ ਭਾਈ, ਆ ਜਾ।
ਚਲੋ ਜੀ।
ਲਾ ਜਾ ਭਾਈ।
ਕੱਲ ਦਾ ਆਇਆ ਪਿਆ ਜੀ?
ਕੱਲ ਦਾ ਆਇਆ ਪਿਆ ਗਾ ਏਸੀ।
ਉਹ ਫਿਰ ਮੈਨੂੰ ਉਹਨਾਂ ਨੇ ਦੱਸੀ ਅੱਜ ਆ, ਕਹਿੰਦੇ ਅੱਜ ਵਗ ਜਾ। ਪਹਿਲਾਂ
ਤਾਂ ਕੱਲ ਕਹੀ ਜਾਂਦੇ ਤੇ ਬੰਦਾ ਭੇਜਾਂਗੇ ਭੇਜਾਂਗੇ, ਭੇਜਿਆ ਹੀ ਨਹੀਂ।
ਉਹ ਪਹਿਲਾਂ ਹੋਰ ਪਾਸੇ ਭੇਜਤਾ ਜੀ ਮੈਨੂੰ ਫਿਰ ਉਹਨਾਂ ਨੇ।
ਬਹਿ ਜਾ ਪਹਿਲਾਂ, ਪਾਣੀ ਪੀ ਲੈ।
ਹੋਰ ਮੈਨੂੰ ਉਹਨਾਂ ਨੇ ਉਧਰ ਭੇਜਤਾ ਜੀ, ਗਰਮੀ ਬਾਹਲੀ ਆ, ਹੁਣ ਸਾਰੇ ਏਸੀ ਲਵਾਈ ਜਾਂਦੇ ਆ, ਤੁਹਾਨੂੰ ਪਤਾ ਹੀ ਹੈ ਦੇਖੋ।
ਲੈ ਭਾਈ, ਐਂ ਕਰ ਫਿਰ ਤੂੰ ਇਹਨੇ ਲਾ ਦੇ ਏਸੀ।
ਦੱਸੋ ਫਿਰ ਭਾਈ, ਕਿਹੜੇ ਕਮਰੇ ਚ ਲਾਉਣਾ ਏਸੀ, ਕਿੱਥੇ ਲਾਈਏ?
ਭਾਈ ਹੁਣ ਸਾਨੂੰ ਤਾਂ ਪਤਾ ਨਹੀਂ ਏਸੀ ਦਾ ਕਿ ਕਿੱਥੇ ਲੱਗਦਾ ਕਿੱਥੇ ਨਾ ਲੱਗਦਾ। ਤੈਨੂੰ ਤੂੰ ਲਾਉਂਦਾ ਰਹਿਣਾ, ਤੈਨੂੰ ਪਤਾ ਹੋਊਗਾ, ਤੂੰ ਲਾ ਜਾ ਜਿੱਥੇ ਲਾਉਣਾਗਾ।
ਫਿਰ ਮੈਂ ਆਪਦੀ ਮਰਜ਼ੀ ਨਾਲ ਲਾ ਜਾ ਬਸ ਦੇਖ ਕੇ ਜੀ?
ਆਪਦੀ ਮਰਜ਼ੀ ਨਾਲ ਲਾ ਜਾ, ਹੁਣ ਸਾਨੂੰ ਕੀ ਪਤਾ। ਕਹਿੰਦੇ ਨੇ ਵੀ ਠੰਡੀ ਹਵਾ ਦਿੰਦਾ ਹੈਗਾ।
ਚੱਲ ਮੈਂ ਦੇਖ ਕੇ ਲਾ ਜਾਣਾ ਭਾਈ।
ਠੰਡੀ ਹਵਾ ਦਿੰਦਾ ਭਾਈ।
ਚੱਲ ਮੈਂ ਦੇਖ ਕੇ ਲਾ ਜਾਣਾ ਫਿਰ।
ਲਾ ਦੇ ਜਿੱਥੇ ਤੈਨੂੰ ਲੋਟ ਲੱਗਦਾ ਲਾ ਦੇ ਤੂੰ ਏਸੀ, ਆਉ ਪਿਆਗਾ ਤੇ ਲਾ ਦੇ।
ਚੱਲ ਮੈਂ ਚੱਕ ਲਿਆ ਮੈਂ ਚੱਲ ਚੱਲ ਪਿਆ। ਚੱਲ। ਲੈ ਮਾਤਾ, ਏਸੀ ਤੁਹਾਡਾ ਲਾਤਾ।
ਲਾ ਤਾ ਭਾਈ ਏਸੀ?
ਹੂੰ।
ਚਲੋ ਬਹਿ ਜਾ, ਚਾਹ ਪੀ ਲੈ ਹੁਣ, ਚਾਹ ਲਿਆਉਂਦੀ ਆ।
ਚਾਹ ਚੱਲ ਪੀ ਲੈਣਾ ਥੋੜੀ
ਚਾਹ ਲਿਆ ਦੇ, ਬਣੀ ਪਈ ਹੈਗੀ ਚਾਹ ਤਾਂ ਭਾਈ। ਤੂੰ ਲਾਉਣ ਲੱਗ ਗਿਆ ਸੀ, ਆਖਿਆ ਚਾਹ ਬਣਾ ਦਿੰਦੇ ਨੇ।
ਚਾਹ ਦੇ ਦੋ ਥੋੜੀ।
ਬਹਿ ਕੇ ਪੀ ਲੂਗਾ ਚਲੋ।
ਹੋ ਗਰਮੀ ਬਾਹਲੀ ਹੋਈ ਪਈ ਹੈ।
ਤੇਰੇ ਵੀ ਭਾਈ ਪੈਸੇ ਹੁੰਦੇ ਹੋਣਗੇ।
ਹਾਂ ਭਾਈ, ਮੇਰਾ ਅੱਡ ਹੁੰਦਾ 1200 ਰੁਪਿਆ।
1200 ਹੁੰਦਾ ਵਾ?
ਹੂੰ।
ਹੁਣ ਤੂੰ 1200 ਲੈ ਕੇ ਜਾਵੇਂਗਾ?
ਚੱਲ 1200 ਕਿ 1100 ਦੇ ਦਿਓ ਚੱਲ।
ਚੱਲ ਮੈਂ ਖਰਚਾ ਦੇਖਦੀ ਆ ਫਿਰ।
ਚਲ 100 ਘੱਟ ਦੇ ਦਿਓ, ਕੋਈ ਗੱਲ ਨਹੀਂ ਚਲ।
ਪੈਸੇ ਲਿਆ ਕੇ ਦੇ ਮੈਂ, ਇੰਨੇ ਚਾਹ ਪੀ ਤੂੰ। ਆਏ ਹਾਏ। ਲੈ ਵੇ ਭਾਈ ਮੁੰਡਿਆ, ਹੁਣ ਤੂੰ ਬੋਲੀ ਨਾ, ਆ ਚੱਕ 1000 ਰੁਪਇਆ ਲੈ ਜਾ।
1100, ਮੈਂ ਤਾਂ ਆਪ ਹੀ 100 ਘਟਾਤਾ ਸੀ ਮਾਤਾ, ਮੇਰਾ ਤੇਲ ਵੀ ਮੱਚ ਗਿਆ 100 ਰੁਪਏ ਦਾ ਆਉਂਦੇ ਦਾ।
ਸੋ ਕੋਈ ਨਾ, ਮੱਚ ਕੇ 1000 ਦੇ ਤਾਂ ਤੈਨੂੰ ਥੋੜਾ ਕਿਤੇ 1000 ਰੁਪਇਆ।
ਗਰਮੀ ਦੇਖੋ ਕਿੰਨੀ ਆ। 1200 ਤਾਂ ਲੈਣੀ ਆ, ਇਹ ਤਾਂ ਵਿੱਚੋਂ ਕੰਪਨੀ ਵਾਲੇ ਵੀ ਲੈਂਦੇ ਸਾਥੋਂ।
ਚੱਲ ਕੋਈ ਨਾ, ਫੇਰ ਦੇ ਦਾਂਗੇ ਅਸੀਂ ਉਹਨਾਂ ਨੂੰ, ਕਟਾ ਦਾਂਗੇ ਜਿੱਦੇ ਗਏ ਕਦੇ। ਹੁਣ ਮੇਰੇ ਕੋਲ ਤਾਂ 1000 ਹੀ ਸੀਗਾ।
ਚਲੋ ਕੋਈ ਗੱਲ ਨੀ। ਚੱਲ ਦੇਖ ਲਓ ਚਲਾ ਕੇ।
ਲਾ ਤਾਂ ਹੁਣ ਵਧੀਆ ਲਾ ਤਾ।
ਹਾਂ ਹਾਂ, ਚਲਾਤਾ।
ਚਲੋ।
ਚੱਲਦਾ ਕਰਤਾ। ਉੱਥੇ ਸੁੱਚ ਆ ਉਹਦੀ ਸਾਈਡ ਤੇ, ਬਸ ਉਹ ਦੱਬ ਲਿਆ ਕਰਿਓ, ਠੀਕ ਹੈ?
ਕੋਈ ਨਾ, ਲਾ ਕੇ ਦੇਖਦੇ ਆ। ਅੱਜ ਤਾਂ ਰਾਤ ਸੌਖੀ ਨਿਕਲੂਗੀ ਚੱਲ ਸਾਡੀ।
ਹਾਂ, ਤੁਸੀਂ ਚਲੋ ਠੀਕ ਆ ਬਾਈ।
ਠੀਕ ਆ, ਚੰਗਾ ਭਾਈ। ਲੈ ਨੀ ਆ ਜਾ ਨੀ ਕਿਰਨਾ, ਏਸੀ ਦੇਖੀਏ ਹੁਣ, ਏਸੀ ਦੇਖੀਏ ਆਪਾਂ ਲੱਗਿਆ ਹੋਇਆ।
ਲਾਤਾ ਵੀ ਏਸੀ?
ਲਾ ਤਾ, ਚੱਲ ਆ ਜਾ ਆਪਾਂ ਦੇਖੀਏ।
ਆ ਫਿਰ ਚਲਾ ਕੇ ਦੇਖੀਏ।
ਦੇਖੀਏ ਚਲਾ ਕੇ ਕਿਵੇਂ ਚੱਲਦਾ ਹੈਗਾ।
ਲੈ ਨੀ, ਉਹ ਤਾਂ ਉਹ ਡੱਬੇ ਜੇ ਲਾ ਗਿਆ ਲੈ।
ਹਾਂ ਵੀ, ਆਹ ਤਾਂ ਏਸੀ ਵਾਲਾ ਹੋਊਗਾ, ਉਹ ਦੂਜਾ ਗਾ ਮੈਨੂੰ ਲੱਗਦਾ ਜਿੱਥੋਂ ਚੱਲਦੀ ਹੈਗੀ। ਉਹ ਸੁੱਚ ਕਹਿੰਦਾ ਸੀ ਮੈਨੂੰ ਲੱਗਦਾ, ਹਨਾ?
ਪਤਾ ਨੀ ਕਿਵੇਂ ਡੱਬੇ ਜੇ ਲਾ ਗਿਆ ਹਨਾ, ਸੁੱਚ ਕਹਿੰਦਾ ਤੇ ਛੱਡ ਲਿਓ, ਹੁਣ ਨਾ ਛੱਡੀ ਜਾਂਦੀ ਹੋਵੇ।
ਹਾਂ।
ਕੋਠੇ ਤੇ ਵੀ ਚੜਿਆ ਤੀ। ਕੋਠੇ ਤੇ ਵੀ ਚੜਿਆ ਤੀਗਾ।
ਕੋਠੇ ਤੇ ਚੜੇ ਸੀ।
ਹੋਰ ਦੇਖ ਕੇ ਆਈਏ ਕੋਠੇ ਤੇ।
ਆ ਚੱਲੀਏ।
ਚੱਲ ਆ ਜਾ, ਕੋਠੇ ਤੇ ਚੱਲੀਏ, ਦੇਖ ਕੇ ਆਈਏ ਕੋਠੇ ਤੇ ਵੀ ਕੀ ਸੀਗਾ।
ਕੀ ਕਰਕੇ ਆ ਕੋਠੇ ਤੇ।
ਚੱਲ ਆ ਜਾ।
ਚੱਲ।
ਆਹ ਲਾ ਕੇ ਗਿਆ ਨਾ ਡੱਬਾ ਜਿਹਾ ਲੈ।
ਆ ਇੱਕ ਆਹ ਲਾਤਾ ਪੱਖੇ ਵਾਲਾ, ਇੱਕ ਥੱਲੇ ਲਾ ਗਿਆ।
ਉਹ ਇੱਕ ਆਹ ਲਾਤਾ, ਦੋ ਉੱਥੇ ਲਾਤੇ ਡੱਬੇ 'ਚ। ਆਹ ਤਾਂ ਪੱਖੇ ਜਿਹੇ ਵਾਲਾ ਲਾਤਾ ਹਨਾ।
ਹੂੰ।
ਇਹੀ ਚੱਲਦਾ ਹੋਊਗਾ ਹਨਾ। ਐਂ ਕਰ, ਹੁਣ ਆਪਾਂ ਇਹਦੀ ਠੰਡੀ ਹਵਾ ਲੈ ਕੇ ਦੇਖੀਏ। ਨਾਲ ਤਾਂ ਇਹਦੇ ਸੁੱਚ ਲਾਇਆ ਤੇ ਹੁਣ ਇੱਥੇ ਮੰਜਾ ਵੀ ਨਹੀਂ ਡਹਿਣਾ।
ਹੂੰ।
ਜੇ ਮੰਜਾ ਡਾਹ ਤਾਂ ਮੰਜਾ ਉੱਚਾ ਹੋ ਜਾਊਗਾ, ਇੰਨਾ ਉੱਚਾ ਹੋ ਜਾਊਗਾ।
ਫਿਰ ਮੈਂ ਕੋਈ ਦਰੀ ਦੁਰੀ ਚੱਕ ਲਿਆਉਂਗੀ।
ਗੱਦਾ ਜਿਹਾ ਚੱਕ ਲਿਆ ਕੋਈ ਹਨਾ।
ਹੋਰ ਛੱਡ ਕੇ ਆਵਾਂ ਸੁੱਚ ਵੀ?
ਲੈ ਹਵਾ ਲੈ ਕੇ ਆ ਜਾ, ਸੁੱਚ ਛੱਡਿਆ ਜਾਂ ਭਾਜਾਂ ਨਾਲੇ ਕੋਈ ਗੱਦਾ ਉਹ ਚੱਕ ਲਈ, ਦਰੀ ਜਿਹੀ ਚੱਕ ਲਈ, ਨਹੀਂ ਉਹ ਚੱਕ ਲਈ, ਦਰੀ ਚੱਕ ਲਈ।
ਲੈ ਮੈਂ ਜਾਣੀ ਆ ਛੱਡਣ। ਲੈ ਵੀ ਆ ਚੱਕ ਲਈ ਮੈਂ ਤਾਂ ਗੱਦਾ ਆ।
ਆਹ ਗੱਦਾ ਸੁੱਟਾਂਗੇ ਇੱਥੇ?
ਹੋਰ ਹੁਣ।
ਇਹ ਤਾਂ ਛੋਟਾ ਜਿਹਾ, ਫਿਰ ਇਹ ਤੇ ਪਵਾਂਗੇ ਕਿਵੇਂ? ਲੈ ਲੈ, ਇਹ ਤਾਂ ਛੋਟਾ ਜਿਹਾ। ਐਂ ਕਰ, ਤੂੰ ਮੰਜਾ ਲਿਆ ਚੱਕ ਕੇ ਹਨਾ।
ਮੰਜਾ ਲਿਆਵਾਂ ਹੁਣ?
ਮੰਜਾ ਲਿਆ, ਮੰਜਾ। ਆਪਾਂ ਇੱਕ ਬਿਉਂਤ ਹੋਰ ਖੇਡਾਂਗੇ। ਮੰਜਾ ਲਿਆ, ਇਹਨੂੰ ਤਾਂ ਲੈ ਜਾ।
ਲੈ ਮੈਂ ਲਿਆਉਣੀ ਆ ਮੰਜਾ ਫਿਰ।
ਮੰਜਾ ਲਿਆ ਚੱਕ ਕੇ, ਮੈਂ ਚਕਾ ਕੇ ਲਿਆਵਾਂ?
ਚੱਕ ਲਿਆਉਂ, ਕੋਈ ਨੀ।
ਲੈ ਆ ਜਾ ਤੂੰ।
ਲੈ ਵੀ ਮੰਜਾ ਵੀ ਚੱਕ ਲਿਆਈ ਮੈਂ ਤਾਂ।
ਮੰਜਾ ਐ ਨਾ ਕਰ, ਸਿੱਧਾ ਨਾ ਕਰ, ਸਿੱਧਾ ਨਹੀਂ, ਸਿੱਧਾ ਨਹੀਂ, ਐ ਕਰ, ਐ ਐ ਐ ਐ।
ਖੜ ਜਾ।
ਜੇ ਭਾਈ ਨੀਵਾਂ ਲਾ ਗਿਆ, ਜੇ ਪਤਾ ਹੁੰਦਾ ਕਿ ਨਾ ਭਾਈ ਨੂੰ ਐ ਕਹਿਣਾ ਤੇ ਵੀ ਉੱਚਾ ਲਾ ਕੇ ਜਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੋਠੇ ਤੇ ਵੀ ਲੱਗਦਾ ਹੁੰਦਾ। ਲੈ
ਖੜ ਜਾ ਵੀ, ਆ ਵਿਛਾ ਲਾ ਪਹਿਲਾਂ ਇੱਥੇ।
ਮੈਂ ਤਾਂ ਕਹਿੰਦੀ ਐਂ ਬਹਿ ਜਾਂਗੇ, ਇਹਨੂੰ ਵਸਾਉਣ ਨੂੰ ਕੀ ਹੋਇਆ ਤੀ।
ਆ ਵਿਛਾ ਲਾ। ਹੋਰ ਹੁਣ।
ਚੱਲ ਵਸਾ ਦੇ।
ਖੜ ਜਾ। ਲੈ ਹੁਣ ਪੈ ਜਾ।
ਹਾਏ ਹਾਏ, ਪਹਿਲਾਂ ਮੈਨੂੰ ਤਾਂ ਹਵਾ ਲੈਣ ਦੇ ਬਹਿ ਕੇ। ਹਾਏ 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 ਹਾਏ, ਹਵਾ ਲੈਣ ਦੇ।
ਮੈਂ ਤਾਂ ਆ ਬੈਠੀ।
ਤੱਤੀ ਹਵਾ ਮਾਰਦਾ, ਏਸੀ ਤਾਂ ਲਾ ਗਿਆ ਪਰ ਹਵਾ ਤੱਤੀ ਆਉਂਦੀ ਆ, ਤੱਤੀ ਲੈ।
ਕੀ ਪਤਾ ਮੈਂ ਠਹਿਰ ਕੇ ਠੰਡੀ ਹੋਣ ਲੱਗ ਜੇ ਹੁਣ, 10 ਮਿੰਟ ਬਹਿ ਕੇ ਦੇਖ ਲਾ।
ਮੈਂ ਤਾਂ ਨਹੀਂ, ਮੈਂ ਤਾਂ ਮੁੜਕੋ ਮੁੜਕੀ ਹੋ ਗਈ। ਨਹੀਂ ਮੈਂ ਐਂ ਕਹਿੰਦੀ, ਆਪਣੇ ਤਾਂ ਏਸੀ ਲਾ ਗਿਆ, ਆਪਣਾ ਤਾਂ ਫੇਰ ਵੀ ਨੀ ਮੁੜਕਾ ਸੁੱਕਦਾ ਹੈਗਾ।
ਹੋਰ ਹੁਣ। ਫਿਰ ਉਹੀ ਤਾਂ ਗੱਲ ਹੈ, ਲੋਕ ਪਤਾ ਨੀ ਕਿਵੇਂ ਕਹਿੰਦੇ ਠੰਡੀ ਠੰਡੀ ਮਾਰਦੇ ਆ।
ਤੇ ਜਿਹਦੇ ਹੈ ਨਹੀਂ ਏਸੀ, ਉਹ ਕਿਵੇਂ ਬਹਿੰਦੇ ਨੇਗੇ ਹੈ? ਬੂ ਮੈਂ ਮਰ ਜਾ, ਉਹ ਕਿਵੇਂ ਕੱਟਦੇ ਨੇ?
ਉਹੀ ਤਾਂ ਗੱਲ ਹੈ।
ਆਪਾਂ ਵੀ ਪਹਿਲਾਂ ਮਸਾਂ ਕੱਟਦੇ ਤੇ ਹੁਣ ਚੱਲ ਆਪਣੇ ਤਾਂ ਏਸੀ ਲੱਗ ਗਿਆ। ਤੱਤੀ ਤੁੱਤੀ ਚੱਲ ਦੇਖਦੇ ਆਂਗੇ ਬਿੰਦਕ ਕੀ ਹੈ, ਠੰਡੀ ਹੋ ਜਾਵੇ ਹਨਾ।
ਹੋਰ ਉਹੀ ਤਾਂ ਮੈਂ ਕਹਿੰਦੀ, ਦੇਖ ਲੈ 10 ਮਿੰਟ ਬਹਿ ਕੇ ਇਹਨੇ।
ਹੋਰ ਤੱਤੀ ਹਵਾ ਨੂੰ ਕੀ ਹੁੰਦਾ ਗਾ, ਮੈਂ ਤਾਂ ਪੈ ਜਾਣੀ 10 ਮਿੰਟ ਇੰਨੇ ਹਨਾ।
ਲੈ ਪੈ ਜਾ ਇੰਨੇ ਵੀ। ਹੋਰ।
ਹੋਰ ਤੱਤੀ ਹਵਾ ਨੂੰ ਕੀ ਹੁੰਦਾ। ਉਹ ਇੱਕ ਲਾ ਨੀਵਾਂ ਆ ਗਿਆ ਉੱਚਾ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਮੈਂ ਤਾਂ ਕੋਠੇ ਚੜ ਜਾਂਦੀ, ਮੈਨੂੰ ਤਾਂ ਐਂ ਤੀ ਪਤਾ ਕੀ ਕਰਨ ਚੜਿਆ ਹੈਗਾ ਕੋਠੇ ਤੇ।
ਫਿਰ ਤੂੰ ਮਗਰ ਨਹੀਂ ਆਈ ਹੈਗਾ, ਤੂੰ ਮਗਰ ਆ ਜਾਂਦੀ ਫਿਰ।
ਹੋਰ ਫਿਰ ਮੈਂ ਉਹਨੂੰ ਕਹਿੰਦੀ ਉੱਚਾ ਜਿਹਾ ਤਾਂ ਲਾ ਜਾ, ਸਾਡਾ ਮੰਜਾ ਡਾਹ ਤਾਂ ਲਿਆ ਕਰਦੇ ਸਿੱਧਾ, ਹੁਣ ਮੂਧਾ ਮਾਰਨਾ ਪਏਗਾ। ਬੂ ਮੈਂ ਮਰ ਜਾ, ਮੂਧੇ ਮੰਜੇ ਤੇ ਪਿਆ ਕਰਾਂਗੇ ਹੈ।
ਹੋਰ ਹੁਣ।
ਬੂ ਮੈਂ ਮਰ ਜਾ, ਇੱਕ ਇੱਥੇ ਜੇ ਤੂੰ ਡਾਲੀ ਹੱਥ ਨੇ ਤਾਂ ਫਿਰ ਮੂਧਾ ਮੂਧੇ ਡਾਉਣੇ ਪੈਣਗੇ।
ਚੱਲ ਮੈਂ ਤਾਂ ਦੇਖੂੰਗੀ।
ਉਹਨੂੰ ਫੋਨ ਕਰਾਂਗੇ ਵੀ ਭਾਈ ਉੱਚਾ ਜਿਹਾ ਕਰਕੇ ਏਸੀ ਲਾ ਕੇ ਜਾ ਹਨਾ।
ਮੂੰਹ ਮੈਂ ਜਦੋਂ ਮਾੜੇ ਹੁੰਦੇ ਆ ਗਏ ਹੁਣ ਢਾ ਲਾ ਮੂੰਹ ਮੈਂ।
ਹੋਰ ਵੀ ਉੱਚਾ ਏਸੀ ਕਰਕੇ ਜਾ ਲਾ ਤੂੰ ਵੀ, ਫੇਰ ਅਸੀਂ ਸਿੱਧੇ ਮੰਜੇ ਡਾਹ ਕੇ ਤਾਂ ਪੈ ਜਾ ਕਰੀਏ ਕਿ ਸਾਨੂੰ ਤਾਂ ਮੂਧਾ ਡਾਹ ਕੇ ਪਾਉਣਾ ਪੈਂਦਾ ਗਾ।
ਹੋਰ ਹੁਣ।
ਹੋ ਹੋ।
ਨਾ ਭੈਣੇ, ਇਹ ਨਹੀਂ ਮਾਰਦਾ ਠੰਡੀ, ਇਹ ਤਾਂ ਤੱਤੀ ਮਾਰੀ ਜਾਂਦਾ ਗਾ ਹਵਾ। ਇਹ ਤਾਂ ਕਦੋਂ ਦਾ ਲਾਤਾ, ਘੰਟਾ ਹੋ ਗਿਆ ਲੈ, ਤੱਤੀ ਤੱਤੀ ਹਵਾ ਮਾਰੀ ਜਾਂਦਾ। ਫੋਨ ਕਰਕੇ ਪੁੱਛ ਉਹਨੂੰ ਕਿ ਸਾਡੇ ਤਾਂ ਏਸੀ ਤੱਤੀ ਤੱਤੀ ਹਵਾ ਮਾਰੀ ਜਾਂਦਾ ਗਾ। ਆ ਜਾ, ਫੋਨ ਲਾ ਤੂੰ। ਹੈਗਾ ਨੰਬਰ ਤਾਂ ਹਨਾ ਆਪਣੇ ਕੋਲ? ਲੈ, ਮੂਧੇ ਮੰਜੇ ਤੋਂ ਤਾਂ ਨਿਕਲਿਆ ਵੀ ਨਹੀਂ ਜਾਂਦਾ ਮੈਥੋਂ ਤਾਂ। ਆਏ ਹਾਏ, ਲੈ ਲਾ ਦਾ ਫੋਨ।
ਲੈ ਮੈਂ ਲਾਉਣੀ।
ਲਾ ਦੇ ਫੋਨ।
ਆ ਲੈ, ਮੈਂ ਲੱਗ ਗਿਆ।
ਲੱਗ ਗਿਆ। ਹੈਲੋ।
ਹੈਲੋ।
ਏਸੀ ਵਾਲੇ ਭਾਈ ਬੋਲਦੇ ਆ ਭਾਈ ਤੁਸੀਂ ਮੰਡੀ ਤੋਂ?
ਹਾਂਜੀ, ਕੌਣ ਬੋਲਦਾ ਹੈ?
ਅਸੀਂ ਭਾਈ ਏਸੀ ਲਵਾਇਆ ਸੀਗਾ, ਏਸੀ ਨਹੀਂ ਲਾ ਕੇ ਗਏ ਸਾਡੇ ਤੁਸੀਂ ਕੱਲ?
ਅੱਛਾ, ਹਾਂ ਭਾਈ, ਚਹਿਲਾਂ ਵਾਲੇ ਤੋਂ?
ਹਾਂ।
ਹਾਂ ਭਾਈ, ਦੱਸੋ।
ਏਸੀ ਲਾ ਕੇ ਗਏ ਤੇ ਗਏ, ਉਹ ਤਾਂ ਤੱਤੀ ਤੱਤੀ ਹਵਾ ਮਾਰੀ ਜਾਂਦਾ ਗਾ।
ਤੱਤੀ ਹਵਾ ਮਾਰੀ ਜਾਂਦਾ?
ਹੋਰ ਇੱਕ ਤੂੰ ਲਾ ਨੀਵਾਂ ਗਿਆ, ਨੀਵਾਂ ਜਿਹਾ ਲਾ ਗਿਆ, ਤਾਂ ਸਰ ਮੰਜੇ ਵੀ ਨਹੀਂ ਡਾਹੇ ਸਾਡੇ ਤਾਂ।
ਨੀਵਾਂ ਇੰਨਾ ਹੀ ਲੱਗਦਾ ਹੁੰਦਾ ਭਾਈ, ਇੰਨਾ ਹੀ ਉੱਚਾ ਲੱਗਦਾ, ਇੰਨਾ ਨੀਵਾਂ ਹੀ ਲੱਗਦਾ ਹੁੰਦਾ ਬਸ ਇੱਥੇ ਜੀ, ਕਮਰੇ 'ਚ ਸਹੀ ਤਾਂ ਲੱਗਿਆ ਹੋਊਗਾ।
ਕਿੱਥੇ ਭਾਈ, ਅਸੀਂ ਤਾਂ ਕੋਠੇ ਤੇ ਤਾਂ ਤੂੰ ਲਾ ਗਿਆ ਉਹ ਤਾਂ ਅਸੀਂ ਕੋਠੇ ਤੇ ਤੂੰ ਨੀਵਾਂ ਜਿਹਾ ਲਾ ਗਿਆ, ਸਾਡੇ ਤਾਂ ਮੰਜਾ ਸਿੱਧਾ ਡਾਹੁਣੇ ਆਗੇ ਤੇ ਉਹ ਨੀਵਾਂ ਰਹਿ ਜਾਂਦਾ ਗਾ।
ਉਹ ਕੋਠੇ ਤੇ ਥੋੜੀ ਹੁੰਦਾ ਭਾਈ, ਉਹ ਥੱਲੇ ਬੈਠਣਾ ਹੁੰਦਾ ਹੈ। ਕੋਠੇ ਤੇ
ਉਹ ਤਾਂ ਮੰਜਾ ਮੂਧਾ ਮਾਰ ਕੇ ਬਹਿ ਗਏ ਤੇ ਫਿਰ ਉਹ ਤੱਤੀ ਤੱਤੀ ਮਾਰੀ ਜਾਂਦਾ ਹਵਾ।
ਓਹੋ, ਕੋਠੇ ਤੇ ਥੋੜੀ ਬੈਠਣਾ ਸੀ ਭਾਈ, ਥੱਲੇ ਆਉਂਦੀ ਹੁੰਦੀ ਠੰਡੀ ਹਵਾ, ਤਾਂ ਤਾਂ ਗਰਮ ਹਵਾ ਮਾਰੂਗਾ।
ਥੱਲੇ ਕਿੱਥੇ, ਥੱਲੇ ਤਾਂ ਡੱਬੇ ਜਿਹੇ ਨੇ ਉਹ ਡੱਬੇ ਤੇ ਕਿਹੜੀ ਹਵਾ ਦੇਣਗੇ?
ਉਹ ਉਹੀ ਚੱਲਦਾ ਹੁੰਦਾ ਭਾਈ, ਠੰਡੀ ਹਵਾ ਉਹੀ ਮਾਰਦਾ ਹੁੰਦਾ, ਤੁਸੀਂ ਉੱਥੇ ਬਹਿ ਕੇ ਦੇਖੋ ਜਾ ਕੇ।
ਉਹ ਹੁਣ ਥੱਲੇ ਬੈਠੀ, ਅੰਦਰ ਬੈਠੀ ਹੈ?
ਹਾਂ, ਅੰਦਰ ਬੈਠੋ।
ਚੱਲ ਅੰਦਰ ਦੇਖ ਲਿਆਂਗੇ ਹੁਣ ਬਹਿ ਕੇ ਲਾ ਕੇ ਉਹਨੂੰ। ਮੈਂ ਤਾਂ ਆਖਿਆ ਕੋਠੇ ਤੇ ਤਾਂ ਬੈਠਣਾ ਗਾ, ਪੱਖਾ ਜਿਹਾ ਤਾਂ ਕੋਠੇ ਵਾਲੇ ਦਾ ਸੀਗਾ। ਅਸੀਂ ਕਿਹਾ ਉਹ ਤਾਂ ਡੱਬਾ ਜਾਗਾ ਥੱਲੇ, ਪੱਖਾ ਜਾਗਾ ਉੱਪਰ, ਤੇ ਚਲੋ ਉਹ ਹਵਾ ਇਹੀ ਦਿੰਦਾ ਗਾ, ਹਵਾ ਦੇਈ ਜਾਂਦਾ, ਉਹ ਚੱਲੀ ਜਾਂਦਾ, ਪਰ ਤੱਤੀ ਮਾਰਦਾ।
ਉਹ ਭਾਈ, ਉਹ ਗਰਮ ਹਵਾ ਫਿਰ ਉਹੀ ਤਾਂ ਕੱਢਦਾ, ਉਹ ਤਾਂ ਗਰਮ ਹਵਾ ਕੱਢਦਾ ਹੈ, ਠੰਡੀ ਹਵਾ ਤਾਂ ਥੱਲੇ ਆਊਗੀ। ਸਿੱਧਰੀਆਂ ਬੁੜੀਆਂ।
ਚੱਲ ਸਿੱਧਰੀਆਂ ਭਾਈ, ਹੁਣ ਦੇਖਦੇ ਆ ਲਾ ਕੇ। ਚੱਲ ਹੁਣ ਊਂ ਤੂੰ ਸਾਨੂੰ ਸਿੱਧਰੀਆਂ ਕਹੀ ਜਾਣਾ ਗਾ, ਫਿਰ ਤੂੰ ਦੱਸ ਕੇ ਜਾਂਦਾ ਭਾਈ ਸਾਨੂੰ ਵੀ।
ਤੇ ਤੁਹਾਨੂੰ ਪਤਾ ਨਹੀਂ ਹੋਣਾ, ਤੁਸੀਂ ਉਹ ਮੁੰਡੇ ਤੋਂ ਪੁੱਛ ਲੈਂਦੇ ਸਮਾਰ ਕੇ ਵੀ ਭਾਈ ਦੱਸ ਕੇ ਜਾ ਕਿਵੇਂ ਚੱਲੂਗਾ।
ਨਾ ਕਦੇ ਏਸੀ ਥੱਲੇ ਵੜੇ ਤੇ ਗਏ ਤੇ ਗਏ, ਸਾਨੂੰ ਤਾਂ ਐ ਸੀਗਾ ਵੀ ਠੰਡੀ ਹਵਾ ਮਾਰਦਾ ਇਹ ਏਸੀ, ਠੰਡੀ ਹਵਾ ਮਾਰਦਾ ਐ, ਕੀ ਪਤਾ ਹੁਣ ਕੋਠੇ ਤੇ ਮਾਰਦਾ ਤੇ ਕਿ ਥੱਲੇ ਮਾਰਦਾ ਗਾ। ਚੱਲ ਦੇਖਦੇ ਆਂ ਅਸੀਂ ਲਾ ਕੇ ਹੁਣ ਅੰਦਰ ਬਹਿ ਕੇ ਦੇਖਦੇ ਆਂ। ਆ ਜਾ ਨੀ ਅੰਦਰ।
ਚੱਲ।
ਨੀ ਮੈਂ ਮਰ ਜਾਂ, ਆ ਤੇ ਠੰਡਾ ਠੰਡਾ ਆਰਾਮਦਾਰੀ ਹੋਈ ਪਈ ਆ ਲੈ।
ਓਏ ਹਾਂ ਲੈ, ਆਪਾਂ ਦੋਵੇਂ ਕੋਠੇ ਤੇ ਬਹਿ ਗਏ ਉੱਥੇ ਜਾ ਕੇ।
ਉਹ ਮੈਂ ਤਾਂ ਆਖਿਆ ਉਹ ਪੱਖਾ ਜਾ, ਆਰਾਮਦਾਰੀ ਤਾਂ ਇਹਨੇ ਲਿਆ ਰੱਖਿਆ, ਉਹ ਕਿੰਨਾ ਠੰਡਾ ਕਮਰਾ ਕਰ ਰੱਖਿਆ।
ਕਿੰਨਾ ਵਧੀਆ।
ਹਾਏ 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 ਹਾਏ, ਨੀ ਵਧੀਆ, ਸੱਚੀ ਲੋਕ ਕਹਿੰਦੇ ਨੇ ਠੰਡੀ ਹਵਾ ਦਿੰਦਾ ਏਸੀ, ਹਨਾ?
ਹੋਰ ਨਾ।
ਤੇ ਆਪਾਂ ਤਾਂ ਕਾਮਲੀਆਂ ਕੋਠੇ ਤੇ ਚੜ੍ਹ ਕੇ ਬਹਿ ਗਏ। ਭਾਈ ਆਪਾਂ ਨੂੰ ਦੱਸ ਕੇ ਨਹੀਂ ਗਿਆ, ਜੇ ਦੱਸ ਕੇ ਗਿਆ ਤਾਂ ਹੁਣ ਦੱਸਿਆ ਫੋਨ ਤੇ, ਆਪਾਂ ਵੀ ਪੁੱਛਿਆ ਨਹੀਂ ਹੈਗਾ ਉਹਨੂੰ। ਲੈ ਹੁਣ ਆਰਾਮਦਾਰੀ, ਅੱਜ ਤਾਂ ਰਾਤ ਸੌਖੀ ਨਿਕਲੂਗੀ, ਗੱਲਾਂ ਸੱਚੀਆਂ ਨੇ, ਠੰਡੀ ਹਵਾ ਮਾਰਦਾ ਭਾਈ ਏਸੀ ਤਾਂ।
ਲੈ ਮੈਂ ਪੈ ਜਾ ਹੁਣ ਵਧੀਆ, ਹੋਰ ਹੁਣ ਬਈ ਰਹਿ ਤੇ ਸਾਰਾ ਦਿਨ।
ਹੋਰ ਹੁਣ ਵਧੀਆ, ਮੈਂ ਤਾਂ ਦਿਨੇ ਵੀ ਨਹੀਂ ਨਿਕਲਿਆ ਕਰਦੀ, ਨਾ ਰਾਤ ਨੂੰ ਨਿਕਲਿਆ ਕਰਾਂ। ਰਾਤ ਨੂੰ ਤਾਂ ਪੈਣਾ ਹੀ ਪੈਣਾ ਗਾ, ਦਿਨੇ ਵੀ ਨਹੀਂ ਨਿਕਲਦੇ ਏਸੀ ਥੱਲੇ। ਵਧੀਆ ਹਾਂ, ਚੱਲ ਪੈ ਜਾਨੀ ਆ ਮੈਂ ਤਾਂ ਹੁਣ।
ਚੱਲ ਆ ਤਾਂ ਵਧੀਆ ਹੋ ਗਿਆ ਹਨਾ। ਪੈ ਜਾ ਹੋਰ ਕੀ।